ਜਿਹੜੀ ਕਿ ਪੰਚਾਇਤੀ ਚੋਣਾਂ ਮੁਤੱਲਕ ਪਈਆਂ ਪਟੀਸ਼ਨਾਂ ਸਾਰੀਆਂ ਰੱਦ ਕਰ ਦਿੱਤੀਆਂ ਗਈਆਂ ਨੇ। ਪੰਜਾਬ ਦੀ ਹਰ ਇੱਕ ਪੰਚਾਇਤ ਚੁਣਨ ਦੇ ਲਈ ਵੋਟਾਂ ਪੈਣਗੀਆਂ। ਆਮ ਆਦਮੀ ਪਾਰਟੀ ਦੇ ਸੀਨੀਅਰ ਬੁਲਾਰੇ ਨੀਲ ਗਰਗ ਸਾਹਿਬ ਜੁੜੇ ਆ। ਗਰਗ ਸਾਹਿਬ, ਹਾਈ ਕੋਰਟ ਦੇ ਇਸ ਫੈਸਲੇ ਨੂੰ ਕਿਵੇਂ ਵੇਖਦੇ ਹੋ?
ਦੇਖੋ, ਅਸੀਂ ਤੇ ਪਹਿਲੇ ਦਿਨ ਹੀ ਕਹਿ ਰਹੇ ਸੀ ਕਿ ਜ਼ਿਆਦਾਤਰ ਜਿਹੜੀਆਂ ਇਹ ਪਟੀਸ਼ਨਾਂ ਹੈਗੀਆਂ, ਇਹ ਪੋਲੀਟੀਕਲ ਮੋਟੀਵੇਟਡ ਨੇ, ਕਿਉਂਕਿ ਕਾਂਗਰਸ ਖਾਸ ਕਰਕੇ ਔਰ ਅਕਾਲੀ ਦਲ ਇਹ ਚਾਹੁੰਦੇ ਨਹੀਂ ਕਿ ਪੰਜਾਬ ਦੇ ਵਿੱਚ ਜਿਹੜਾ ਹੈਗਾ ਇਹ ਲੋਕਤੰਤਰ ਢੰਗ ਦੇ ਨਾਲ ਜਿਹੜੀਆਂ ਪੰਚਾਇਤੀ ਚੋਣਾਂ ਹੋ ਰਹੀਆਂ ਨੇ, ਉਹ ਨੇਪਰੇ ਚੜਨ। ਔਰ ਬਾਰ-ਬਾਰ ਇਹ ਕਦੇ ਮਤਲਬ ਧੱਕੇਸ਼ਾਹੀ ਦਾ ਇਲਜ਼ਾਮ ਲਗਾ ਰਹੇ ਨੇ ਤੇ ਕਦੇ ਕਿਸੇ ਨੂੰ ਫਾਰਮ ਨਾ ਭਰਨ ਦਾ ਇਲਜ਼ਾਮ ਲਗਾ ਰਹੇ ਨੇ। ਅੱਜ ਵੀ ਜਿੱਦਾਂ ਕਾਂਗਰਸ ਦੇ ਜਿਹੜੇ ਨੁਮਾਇੰਦੇ ਆ, ਉਹ ਇਲੈਕਸ਼ਨ ਕਮਿਸ਼ਨ ਨੂੰ ਮਿਲ ਕੇ ਉਹ ਉੱਥੇ ਵੀ ਇਹੀ ਰਿਕੁਐਸਟ ਕਰਦੇ ਆ ਕਿ ਜਿਹੜੀ ਇਹ ਪੋਸਟਪੋਨ ਕਰ ਦਿੱਤੀਆਂ ਜਾਣ। ਪਰ ਅਸੀਂ ਉਸ ਦਿਨ ਵੀ ਕਿਹਾ ਸੀ ਕਿ ਬਿਲਕੁਲ ਨਿਰਪੱਖ ਚੋਣਾਂ ਹੋ ਰਹੀਆਂ ਹੈਗੀਆਂ, ਇਹ 'ਚ ਆਮ ਆਦਮੀ ਪਾਰਟੀ ਦਾ ਕਿਸੇ ਵੀ ਤਰ੍ਹਾਂ ਦੀ ਕੋਈ ਦਖਲ ਅੰਦਾਜ਼ੀ ਨਹੀਂ ਹੈ। ਤੁਸੀਂ ਪਰਸੋਂ ਵੀ ਦੇਖਿਆ ਕਿ ਇਲੈਕਸ਼ਨ ਕਮਿਸ਼ਨ ਨੇ ਗਿੱਦੜਬਾਹਾ ਦੇ ਏਰੀਏ ਦੀਆਂ ਕੁਝ ਜਿਹੜੀਆਂ ਇਲੈਕਸ਼ਨ ਸੀ, ਉਹ ਰੱਦ ਕੀਤੀਆਂ।
ਜੀ।
ਠੀਕ ਹੈ ਨਾ? ਇੱਥੋਂ ਵੀ ਬੜਾ ਕਲੀਅਰ ਹੁੰਦਾ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਇਲੈਕਸ਼ਨ ਕਮਿਸ਼ਨ ਜਿਹੜਾ ਆਜ਼ਾਦ ਤੌਰ ਤੇ ਉਹ ਚੋਣਾਂ ਕਰਵਾ ਰਿਹਾ। ਤੇ ਅਸੀਂ ਪਹਿਲਾਂ ਵੀ ਕਿਹਾ ਸੀ ਕਿ ਜਿਹੜੀਆਂ ਪਟੀਸ਼ਨਾਂ, ਠੀਕ ਹੈ, ਇੱਕ ਬੁਨਿਆਦੀ ਹੱਕ ਹੁੰਦਾ ਹਰ ਇੱਕ ਬੰਦੇ ਦਾ ਕੋਰਟ ਦੇ ਵਿੱਚ ਜਾਣਾ, ਲੇਕਿਨ ਕੋਰਟ ਦੇ ਵਿੱਚ ਜਿਹੜਾ ਹੈਗਾ ਕੋਰਟ ਨੇ ਫਾਈਨਲੀ ਸੁਣਵਾਈ ਕਰਨੀ ਹੈ। ਉਸ ਦੇ ਵਿੱਚ ਜਿਹੜਾ ਹੈਗਾ ਜਿਹਨੇ ਪਟੀਸ਼ਨ ਕਰਤਾ ਹੈਗਾ, ਉਹਦੇ ਵਕੀਲ ਨੇ ਜਿਰ੍ਹਾ ਕਰਨੀ ਹੈ ਤੇ ਪੰਜਾਬ ਸਰਕਾਰ ਨੇ ਜਿਰ੍ਹਾ ਕਰਨੀ ਹੈ। ਉਸ ਤੋਂ ਬਾਅਦ ਫੈਸਲਾ ਜਿਹੜਾ ਉਹ ਕੋਰਟ ਨੇ ਦੇਣਾ ਹੈਗਾ। ਸੋ ਅੱਜ ਜਿਸ ਤਰੀਕੇ ਦਾ ਕੋਰਟ ਦਾ ਫੈਸਲਾ ਆਇਆ, ਅਸੀਂ ਇਸ ਦਾ ਬਿਲਕੁਲ ਪੁਰਜੋਰ ਸਵਾਗਤ ਕਰਦੇ ਹਾਂ।